ਤੁਸੀਂ ਹੌਸਲਾ ਨਾ ਢਾਓ। ਜਦੋਂ ਕਹਿੰਦੇ ਆ ਨਾ ਕਿ ਜਦੋਂ
ਮੈਡਮ, 5 ਵਜੇ ਜਾ ਕੇ ਮੈਂ 7 ਵਜੇ ਆਉਂਦਾ, ਤਾਂ 400 ਰੁਪਇਆ ਮਿਲਦਾ ਜਾ ਕੇ। ਮੈਂ ਬੱਚਿਆਂ ਦਾ ਢਿੱਡ ਪੱਟਿਆ ਮੈਂ।
ਢੋ ਤੁਸੀਂ ਨਾ ਪਰਿਵਾਰ ਦਾ, ਬੱਚਿਆਂ ਨੂੰ ਤੁਸੀਂ ਸਹਾਰਾ ਦੇਣਾ, ਜਦੋਂ ਤੁਸੀਂ ਢਹਿ ਢੇਰੀ ਹੋਵੋਗੇ ਤੇ ਉਹਨਾਂ ਬੱਚਿਆਂ ਵੱਲ ਕੌਣ ਦੇਖੂਗਾ ਫਿਰ?
ਹਿੰਮਤ ਹਾਰ ਗਿਆ ਹੁਣ ਮੈਂ। ਮੈਂ ਤਾਂ ਹਾਰਦਾ ਗੁੱਡੀ ਪੈ ਗਈ ਜਦੋਂ ਹੀ ਹਿੰਮਤ ਹਾਰ ਗਿਆ। ਕਿੱਥੋਂ ਲੈਣੇ ਇੰਨੇ ਪੈਸੇ?
ਵਰਖਾ ਜਿਸਲੇ ਆਉਂਦੀ ਹੈ, ਬਾਹਰ ਹੁੰਦੇ ਨੇ, ਫਿਰ ਅੰਦਰ ਬੈਠ ਕੇ ਰਾਤ ਕੱਟਣੀ ਪੈਂਦੀ ਸਾਨੂੰ।
ਦਿਨੇ ਮਤਲਬ ਇਹ ਹੁੰਦਾ, ਚਲੋ ਕੋਈ ਇੱਕ ਅੱਧੇ ਜਦ ਪਾਪਾ ਕੰਮ ਤੇ ਚਲੇ ਜਾਂਦੇ ਆ, ਬਾਕੀ ਨਿਆਣੇ ਸਕੂਲ ਗਏ, ਫਿਰ ਬੰਦਾ ਥੋੜ੍ਹੀ ਸਵੇਰ ਦਾ ਟਾਈਮ ਰੈਸਟ ਵਗੈਰਾ ਕਰ ਲੈਂਦੇ। ਨਹੀਂ ਤਾਂ ਰੈਸਟ ਲਈ ਵੀ ਸਾਨੂੰ ਉਹ ਬੜਾ ਔਖਾ ਹੁੰਦਾ ਰਾਤ ਵੇਲੇ।
ਤੁਸੀਂ ਵੀ ਪ੍ਰਾਈਵੇਟ ਜੌਬ ਕਰਦੇ, ਪਾਪਾ ਵੀ ਕਰਦੇ, ਲੱਗਦਾ ਕਿ ਉਹਨਾਂ ਦੋਨਾਂ ਦੇ ਨਾਲ ਪਰਿਵਾਰ ਦਾ ਗੁਜ਼ਾਰਾ ਹੋ ਪਾਉਂਦਾ ਹੈ?
ਮੈਮ, ਗੁਜ਼ਾਰਾ ਨਹੀਂ ਹੁੰਦਾ ਸਾਡੇ, ਬਸ ਇਹ ਟਾਈਮ ਪਾਸ ਹੀ ਹੋ ਸਕਦਾ ਇਸ ਚੀਜ਼ ਨਾਲ। ਗੁਜ਼ਾਰਾ ਉਹੀ ਹੈਗੇ, ਕਾਫੀ ਹੁਣ ਖਰਚਾ, ਰਾਸ਼ਨ ਹੈਗਾ, ਸਿਲੰਡਰ ਵਗੈਰਾ, ਬੜੀ ਚੀਜ਼ਾਂ ਆ ਗਈ।
ਕਹਿੰਦੇ ਨੇ ਕਿ ਜਦੋਂ ਆਸਮਾਨ ਦੇ ਵਿੱਚ ਕਾਲੇ ਬੱਦਲ ਛਾਏ ਦਿਖਾਈ ਦਿੰਦੇ ਨੇ ਤਾਂ ਅਮੀਰਾਂ ਦੇ ਮੂੰਹ ਤੇ ਜਿਹੜੀਆਂ ਰੂਹਾਨਗੀਆਂ ਜਿਹੜੀਆਂ ਦੇਖੀਆਂ ਜਾਂਦੀਆਂ ਨੇ, ਖੁਸ਼ੀ ਦੀ ਲਹਿਰ ਵੇਖੀ ਜਾਂਦੀ ਹੈ ਕਿ ਕਿਵੇਂ ਬਾਰਿਸ਼ ਆਊਗੀ ਤਾਂ ਆਨੰਦ ਮਾਣਿਆ ਜਾਊਗਾ। ਔਰ ਉੱਥੇ ਹੀ ਦੂਜੇ ਪਾਸੇ ਗੱਲ ਕੀਤੀ ਜਾਏ ਗਰੀਬਾਂ ਦੀ, ਤਾਂ ਗਰੀਬ ਕਾਲੇ ਬੱਦਲ ਵੇਖ ਕੇ ਉਹਨਾਂ ਦੇ ਮੂੰਹ ਤੇ ਉਦਾਸੀਆਂ ਦੇਖੀਆਂ ਜਾਂਦੀਆਂ ਨੇ। ਪਤਾ ਕਿਉਂ? ਕਿ ਕਿਵੇਂ ਜਿਵੇਂ ਬਾਰਿਸ਼ ਆਊਗੀ, ਕਿਵੇਂ ਕੱਚੇ ਘਰਾਂ ਦੀ ਜਿਹੜੀ ਛੱਤ ਹੈ ਉਹਨਾਂ ਦੇ ਉੱਤੇ ਤਰਪਾਲ ਪਾਉਣੀ ਹੈ, ਕਿਵੇਂ ਉਹ ਕੱਚੇ ਘਰਾਂ ਦੀ ਛੱਤ ਨੂੰ ਜਿਹੜੇ ਆ ਬਾਲਿਆਂ ਦਾ ਸਹਾਰਾ ਦੇਣਾ ਹੈ। ਸੋ ਸਾਡੇ ਨਾਲ ਜਿਹੜੇ ਆ ਡਿਸਟ੍ਰਿਕਟ ਪਠਾਨਕੋਟ ਦੀ ਗੱਲ ਕੀਤੀ ਜਾਵੇ, ਬੁੰਗਲ ਬਦਾਨੀ ਪਿੰਡ ਦੇ ਵਿਖੇ ਖੜੇ ਆ, ਜਿੱਥੇ ਸਾਡੇ ਨਾਲ ਸਾਡੇ ਸਹਿਯੋਗੀ ਜਿਹੜੇ ਸੀਗੇ ਡਿਸਟ੍ਰਿਕਟ ਪਠਾਨਕੋਟ ਤੋਂ ਮਨੀਸ਼ ਭਾਜੀ, ਜਿਨ੍ਹਾਂ ਨੇ ਆਪਣੇ ਸੋਸ਼ਲ ਮੀਡੀਆ ਪੇਜ ਤੇ ਇੱਕ ਵੀਡੀਓ ਜਿਹੜੀ ਪਾਈ, ਜਿੱਥੇ ਇੱਕ ਕੱਚੇ ਘਰ ਦੀ ਪਿਛਲੇ ਬੀਤੇ ਦਿਨਾਂ ਦੀ
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਦੀ ਗੱਲ ਕੀਤੀ ਜਾਵੇ ਤਾਂ ਤੇਜ਼ ਬਾਰਿਸ਼ ਹੋਣ ਦੇ ਕਾਰਨ ਇੱਕ ਕੱਚਾ ਘਰ ਜਿਹੜਾ ਸੀਗਾ, ਉਹਦੀ ਛੱਤ ਜਿਹੜੀ ਹੈ ਢਹਿ ਢੇਰੀ ਹੁੰਦੀ ਦਿਖਾਈ ਦਿੱਤੀ। ਫਿਰ ਸਾਡੇ ਵੱਲੋਂ MH Punjab channel ਦੀ ਟੀਮ ਦੇ ਵੱਲੋਂ ਮਨੀਸ਼ ਭਾਜੀ ਹੋਣਾਂ ਦੇ ਨਾਲ ਕੰਟੈਕਟ ਕੀਤਾ ਜਾਂਦਾ। ਸੋ ਅੱਜ ਉਹਨਾਂ ਦੇ ਕੰਟੈਕਟ ਤੋਂ ਬਾਅਦ ਜ਼ਿਲ੍ਹਾ ਪਠਾਨਕੋਟ ਦੇ ਬੁੰਗਲ ਬਦਾਨੀ ਪਿੰਡ ਦੇ ਵਿਖੇ ਪਹੁੰਚੇ ਹਾਂ। ਪਹਿਲਾਂ ਤਾਂ ਤਸਵੀਰਾਂ ਜਿਹੜੀਆਂ ਜ਼ਰੂਰ ਉਸ ਘਰ ਦੀਆਂ ਸਾਂਝੀਆਂ ਕਰਾਂਗੇ ਜਿੱਥੇ ਉਹ ਕੱਚ ਹੈ। ਜੇਕਰ ਦੀਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਦੀਵਾਰਾਂ ਜਿਹੜੀਆਂ ਮਿੱਟੀ ਦੀ ਚਿਣਾਈ ਦੇ ਨਾਲ ਦੀਵਾਰਾਂ ਜਿਹੜੀਆਂ ਜਿਸ ਦੀ ਚਿਣਾਈ ਹੋਈ ਹੈ। ਛੱਤ ਦੀ ਗੱਲ ਕੀਤੀ ਜਾਵੇ ਤਾਂ ਛੱਤ ਜਿਹੜੀ ਕੱਚੀ ਹੈ, ਜਿੱਥੇ ਸਲੇਟੀਆਂ ਕਹਿ ਲਈਏ ਉਹ ਪਾਈਆਂ ਹੋਈਆਂ ਸੀ, ਬਾਲੇ ਪਾਏ ਹੋਏ ਸੀ ਤੇ ਗਾਡਰ ਪਾਏ ਹੋਏ ਸੀ। ਪਰ ਪਿਛਲੇ ਬੀਤੇ ਕੱਲ 2 ਦਿਨ ਪਹਿਲਾਂ ਜਿਹੜੀ ਤੇਜ਼ ਬਾਰਿਸ਼ ਹੁੰਦੀ ਹੈ, ਤੇਜ਼ ਹਵਾਵਾਂ ਚੱਲਦੀਆਂ ਨੇ, ਉਸ ਤੇਜ਼ ਬਾਰਿਸ਼ ਦੇ ਕਾਰਨ ਉਸ ਘਰ ਦੀ ਜਿਹੜੀ ਛੱਤ ਜਿਹੜੀ ਹੈ ਢੇਰੀ ਹੁੰਦੀ ਦਿਖਾਈ ਦਿੰਦੀ ਹੈ। ਸੋ ਉਹ ਪਰਿਵਾਰ ਜਿਨ੍ਹਾਂ ਦੇ ਕੁੱਲ ਮੈਂਬਰ ਕਹਿ ਲਈਏ 9 ਮੈਂਬਰ ਨੇ, ਪਰ ਜੇਕਰ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਪਰਿਵਾਰ ਦਾ ਮੁਖੀ ਹੈ ਉਹ ਉਹਨਾਂ ਦੇ ਵੱਲੋਂ ਮਜ਼ਦੂਰੀ ਕੀਤੀ ਜਾਂਦੀ ਹੈ, ਮੰਜੇ ਬੁਣਾਈ ਦਾ ਕੰਮ ਜਿਹੜਾ ਕੀਤਾ ਜਾਂਦਾ। ਪਰ ਅੱਜ ਦੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਇੰਨੀ ਮਹਿੰਗਾਈ ਦੇ ਵਿੱਚ ਘਰ ਦਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੁੰਦਾ ਹੈ। ਜਿਵੇਂ ਘਰ ਦੀ ਛੱਤ ਡਿੱਗਦੀ ਹੈ, ਪਰ ਰੱਬ ਦਾ ਸ਼ੁਕਰ ਹੈ ਕਿ ਉਸ ਪਰਿਵਾਰ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਸੋ ਸਾਡੇ ਨਾਲ ਉਹ ਪਰਿਵਾਰ ਮੌਜੂਦ ਹੈ ਜਿਸ ਪਰਿਵਾਰ ਦੇ ਘਰ ਦੀ ਜਿਹੜੀ ਛੱਤ ਜਿਹੜੀ ਢਹਿ ਢੇਰੀ ਹੋਈ ਹੈ। ਸੋ ਪਰਿਵਾਰ ਦਾ ਮੋਢੀ ਜਿਹੜਾ ਉਹ ਮੌਜੂਦ ਹੈ। ਅੰਕਲ, ਕੀ ਨਾਂ ਤੁਹਾਡਾ?
ਮਨੋਜ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਬੁੰਗਲ ਦਾ।
ਇਹ ਕਿਸ ਦਿਨ ਦੀ ਗੱਲ ਹੈ ਜਦੋਂ ਘਰ ਦੀ ਛੱਤ ਜਿਹੜੀ ਹੈ ਢਹਿ ਢੇਰੀ ਹੁੰਦੀ ਹੈ?
ਅੱਜ ਕੋਈ 10-12 ਦਿਨ ਹੋ ਗਿਆ ਨਾ। ਹਾਂ, 10 ਦਿਨ ਹੋ ਗਏ।
ਕਿੰਨੇ ਟਾਈਮ ਦੀ ਗੱਲ ਸੀਗੀ ਉਹ?
ਇਹ 3:30 ਵਜੇ ਦੁਪਹਿਰ।
ਦੁਪਹਿਰ ਦੀ ਗੱਲ।
ਦੁਪਹਿਰ ਦੀ ਗੱਲ ਸੀਗੀ।
ਮੁੰਡਾ ਅੰਦਰ ਸੁੱਤਿਆ ਹੈ, ਉਸੇ ਢਹਿ ਗਿਆ ਜੀ।
ਪੂਰੀ ਗੱਲ ਕੀ ਹੋਈ ਸੀਗੀ, ਤੁਸੀਂ ਐਕਸਪਲੇਨ ਕਰੋਗੇ ਪਲੀਜ਼?
ਸਵੇਰੇ ਜਿਹੜੀ ਬਾਰਿਸ਼ ਹੋਈ ਨਾ, ਉਹਦੇ ਨਾਲ ਇਹ ਜ਼ਿਆਦਾ ਹੀ ਮਤਲਬ ਚੋਣ ਲੱਗ ਪਿਆ ਨਾ ਉੱਪਰੋਂ, ਤਾਂ ਉਹਦੇ ਕਾਰਨ ਮੁੰਡਾ ਅੰਦਰ ਸੁੱਤਿਆ, ਉਹਨੂੰ ਕਿਹਾ ਬਾਹਰ ਆ ਜਾ। ਮੈਂ ਕਿਹਾ ਕੋਈ ਪਤਾ ਨਹੀਂ ਹੁੰਦਾ, ਅੰਧੇਰੀ ਬੜੀ ਚਲੀ, ਤਾਂ ਬਾਅਦ ਚ ਦੇਖਿਆ ਉਹ ਉੱਪਰੋਂ ਨਾ ਛੱਤ ਢਹਿ ਗਈ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਪਰਿਵਾਰ ਨੂੰ?
ਉਹ ਬਾਕੀ ਇਹ ਸਮਾਨ ਸਮੂਨ ਟੁੱਟਾ ਹੈ, ਬਾਕੀ ਜਾਨੀ ਨੁਕਸਾਨ ਨਹੀਂ ਹੋਇਆ।
ਕਿੰਨਾ ਟਾਈਮ ਹੋ ਗਿਆ ਘਰ ਜਿਹੜਾ ਮਕਾਨ ਜਿਹੜਾ ਸੀਗਾ ਉਹ ਕੱਚਾ ਸੀਗਾ?
ਸਾਨੂੰ ਮੈਂ ਇਸ ਉਮਰ ਮੇਰੀ ਵੀ 58 ਸਾਲ ਹੋ ਗਈ ਆ, ਤੇ ਉਸ ਤੋਂ ਪਹਿਲੇ ਸਾਡੇ ਮਾਪਿਓ ਵੀ ਰਹਿੰਦੇ ਸੀ ਇੱਥੇ।
ਕਿੰਨੇ ਮੈਂਬਰ ਹੈਗੇ ਪਰਿਵਾਰ ਦੇ?
ਨੌ ਮੈਂਬਰ ਹੈਗੇ।
ਸਾਰੇ ਇੱਕੋ ਕਮਰੇ ਵਿੱਚ ਸੌਂਦੇ ਸੀਗੇ?
ਹਾਂਜੀ।
ਤੁਸੀਂ ਕੀ ਕਰਦੇ?
ਮੈਂ ਮੰਜੇ ਬੁਣਾਈ ਕਰਦਾ, ਮੰਜੇ ਬਣਾਉਂਦਾ।
ਦੁਕਾਨ ਤੇ ਲੱਗੇ ਹੋਏ।
ਠੀਕ ਹੈ। ਤੇ ਪਰਿਵਾਰ ਵਿੱਚ ਕੋਈ ਹੋਰ ਹੈਗਾ ਜਿਹੜਾ ਕਮਾਈ ਦਾ ਮਸੀਹਾ ਹੈਗਾ ਕੁਝ?
ਬੱਚੇ ਆ, ਹਾਲੇ ਥੋੜਾ ਮਤਾ ਕੰਡੇ ਨਾ।
ਉੱਧਰ ਲੱਗੇ ਹੋਏ ਨੇ।
ਜਦੋਂ ਘਰ ਜਿਹੜੀ ਛੱਤ ਡਿੱਗਦੀ ਹੈ, ਟੁੱਟਦਾ ਹੈ, ਕਮਰਾ ਟੁੱਟਦਾ, ਕਿਸੇ ਵੱਲੋਂ ਹੈਲਪ ਕੀਤੀ ਗਈ ਸੀ?
ਕਿਸੇ ਨੇ ਨਹੀਂ ਹੈਲਪ ਕੀਤੀ। ਸਰਪੰਚ ਨੂੰ ਵੀ ਗਿਆ, ਉਹ ਵੀ ਦੇਖ ਕੇ ਚਲ ਗਿਆ, ਕੋਈ ਹੈਲਪ ਨਹੀਂ ਮਿਲੀ।
ਕੋਈ ਰਿਸ਼ਤੇਦਾਰਾਂ ਵੱਲੋਂ ਪਾਸੋਂ ਕੋਈ ਹੈਲਪ?
ਕਿਸੇ ਵੱਲੋਂ ਨਹੀਂ ਮਿਲੀ।
ਇਹ ਏਰੀਆ ਜਿਹੜਾ ਸਵਰਨ ਸਲਾਰੀਆ ਦਾ ਮੰਨਿਆ ਜਾਂਦਾ ਹੈ ਜਾਂ ਐਸਕੇ ਪੁੰਜ ਹੋਣਾ ਦਾ ਮੰਨਿਆ ਜਾਂਦਾ, ਜਿਹੜੇ ਵੱਡੇ ਲੀਡਰ ਨੇ ਪੰਜਾਬ ਸਰਕਾਰ ਦੇ ਵਿੱਚ ਵੱਡਾ ਕੱਦ ਰੱਖਦੇ ਨੇ, ਉਹਨਾਂ ਨੂੰ ਤੁਸੀਂ ਮਿਲਣ ਦੀ ਕੋਸ਼ਿਸ਼ ਕੀਤੀ?
ਉਹਨਾਂ ਨੂੰ ਤਾਂ ਮਿਲਣ ਦੀ ਕੋਸ਼ਿਸ਼ ਕੀਤੀ।
ਕੀ ਲੱਗਦਾ ਸੀ ਕਿ ਮਿਲਣਾ ਚਾਹੀਦਾ ਸੀ ਉਹਨਾਂ ਨੂੰ?
ਮਿਲ ਕੇ ਵੀ ਮੈਡਮ ਕੋਈ ਫਾਇਦਾ ਨਹੀਂ ਹੈ।
ਕਿਉਂ?
ਕਿਉਂਕਿ ਉਹ ਗੱਲ ਤੇ ਮੰਨਣ ਆਉਂਦੀ ਨਹੀਂ, ਮਿਲਣ ਦਾ ਕੋਈ ਫਾਇਦਾ ਨਹੀਂ ਹੈਗਾ। ਜਿੱਥੇ ਜੋ ਸਰਪੰਚ, ਪਿੰਡ ਦਾ ਸਰਪੰਚ ਮੁਖੀਆ ਆ ਕੇ ਚੱਲ ਦੇਖ ਕੇ ਚੱਲ ਗਿਆ, ਤੇ ਬਾਕੀ ਨੇ ਕੀ ਕਰ ਲੈਣਾ ਦੱਸੋ?
ਤੇ ਜਿੰਨਾ ਕੁ ਤੁਸੀਂ ਮਿਹਨਤ ਕਰਦੇ ਹੋ ਪੂਰਾ ਦਿਨ, ਲੱਗਦਾ ਕਿ ਉਸ ਮਿਹਨਤ ਦੇ ਨਾਲ ਘਰ ਦਾ ਗੁਜ਼ਾਰਾ ਜਿਹੜਾ ਹੋ
ਰੋਟੀ ਵੀ ਨਹੀਂ ਪੂਰੀ ਹੋ ਰਹੀ।
ਤੇ ਕਿਵੇਂ ਮੇਨਟੇਨ ਕਰਦੇ ਫਿਰ ਘਰ ਦਾ ਖਰਚਾ ਜਿਹੜਾ ਸਾਰਾ?
ਕੀ ਕਰਨਾ ਫਿਰ, ਇਦਾਂ ਹੀ ਹੈ ਨਾ, ਤੁਹਾਡੇ ਕੋਲ ਲੈ ਲਿਆ ਕੋਈ 1000 ਰੁਪਇਆ ਦੁਬਾਰਾ, ਕਿਸੇ ਹੋਰ ਕੋਲ ਲੈ ਲਿਆ ਦੁਬਾਰਾ, ਇਦਾਂ ਹੀ ਚੱਲਦਾ।
ਜਦੋਂ ਛੱਤ ਢੇਰੀ ਹੋ ਜਾਂਦਾ, ਸਮਾਨ ਵੱਲੋਂ ਕਿਸੇ ਦੇ ਆਂਢੀ ਗੁਆਂਢੀ ਨੇ ਕਿਸੇ ਹੈਲਪ ਕੀਤੀ ਹੋਈ ਕਿ ਤੁਸੀਂ ਜਦੋਂ ਤੱਕ ਛੱਤ ਜਿਹੜਾ ਦੁਬਾਰਾ ਨਹੀਂ ਪੈਂਦਾ ਜਾਂ ਕੁਛ ਇਦਾਂ ਨਹੀਂ ਹੁੰਦਾ, ਸਮਾਨ ਸਾਡੇ ਕੋਲ ਰੱਖ ਲਓ, ਕੁਛ ਇਦਾਂ ਕਰਕੇ?
ਤੁਹਾਡੇ ਸਾਹਮਣੇ ਹੀ ਹੈ, ਬਾਹਰ ਪਿਆ ਹੈਗਾ।
ਟੀਨਾਂ ਲਾਤੀਆਂ ਉੱਪਰ ਤੋਂ।
ਕਹਿੰਦੇ ਕਿ ਜਦੋਂ ਘਰ ਸੱਚੇ ਸੀਗੇ ਤੇ ਉਦੋਂ ਲੋਕਾਂ ਦੇ ਵਿੱਚ ਪਿਆਰ ਵੀ ਪੱਕੇ ਸੀਗੇ। ਜਿਵੇਂ ਜਿਵੇਂ ਸਮਾਂ ਬਦਲਦਾ ਗਿਆ, ਲੋਕਾਂ ਦੇ ਘਰ ਪੱਕੇ ਹੁੰਦੇ ਗਏ, ਉਵੇਂ ਉਵੇਂ ਲੱਗਦਾ ਕਿ ਲੋਕਾਂ ਦੇ ਮਨ ਵੀ ਜਿਹੜੇ ਕਠੋਰ ਤੇ ਪੱਕੇ ਹੁੰਦੇ ਗਏ। ਇਹ ਦੇਖਣ ਨੂੰ ਮਿਲਿਆ ਹੁਣ ਕਿ ਔਖੇ ਟਾਈਮ ਤੇ ਕੋਈ ਸਾਥ ਦਿੰਦਾ ਜਾਂ ਨਹੀਂ ਦਿੰਦਾ?
ਨਹੀਂ ਦਿੱਤਾ, ਕਿਸੇ ਨੇ ਨਹੀਂ ਦਿੱਤਾ।
ਕੀ ਗੁਹਾਰਾਂ ਕੀ ਲਗਾਉਂਦੇ ਹੋ, ਕੀ ਮਦਦ ਚਾਹੁੰਦੇ ਹੋ?
ਮਦਦ ਇਹ ਹੈ ਵੀ ਸਾਡਾ ਘਰ ਬਣ ਜਾਏ, ਹੋਰ ਕੋਈ ਨਹੀਂ ਮਦਦ।
ਹੈਲਪ ਮਿਲ
ਹੈਲਪ ਮਿਲ ਜਾਏ ਘਰ ਬਣਾਉਣ ਦੀ, ਬਸ ਇੰਨਾ ਹੀ ਹੈ। ਬਾਕੀ ਰੋਟੀ ਤਾਂ ਮਿਲ ਜਾਏ ਰੱਬ ਤਰਫੋਂ।
ਕਹਿੰਦੇ ਬਿਮਾਰੀ ਤੇ ਬਾਰਿਸ਼ ਬਿਨ ਪੁੱਛੇ ਆਉਂਦੀ ਹੈ। ਜਦੋਂ ਘਰ ਦੀ ਇੱਕ ਪਾਸੇ ਛੱਤ ਜਿਹੜੀ ਆ ਉਹ ਡਿੱਗਦੀ ਨਜ਼ਰ ਆਉਂਦੀ ਹੈ, ਦੂਜੇ ਪਾਸੇ ਬੇਟੀ ਤੁਹਾਡੀ ਕੁਵਾਰੀ ਜਿਹੜੀ ਕਹਿ ਲਈ, ਆਫ ਕੈਮਰਾ ਅਸੀਂ ਗੱਲ ਕੀਤੀ ਸੀਗੀ, ਉਹਨਾਂ ਨੇ ਵੀ ਕੁਝ ਪ੍ਰੋਬਲਮ, ਕੀ ਕਾਰਨ ਹੋਣਾ?
ਫਿਰ ਅਚਾਨਕ ਹੀ ਹੋ ਗਿਆ, ਸੈਰ ਕਰਕੇ ਆਈ ਹੈ ਤਾਂ ਰਾਤ ਨੂੰ ਅਚਾਨਕ ਹੀ ਇੱਕ ਪਾਸੇ ਦਾ ਚਲ ਗਿਆ, ਹਵਾ ਹੀ ਚਲ ਗਈ ਹੈ। ਫਿਰ ਆਹ ਉਹ ਬੱਚਾ ਮੇਰਾ ਮੁੰਡਾ ਲੈ ਗਿਆ ਤੇ ਕੰਪਨੀ ਕੰਮ ਕਰਦਾ ਹੈ, ਉਹ ਇਹ ਨਾਲ ਗਏ ਸਾਰੋ ਜੀ, ਉੱਥੇ ਦਿਖਾਇਆ ਅਜੇ ਮਹਾਜਨ ਕੋਲ, ਇੰਨੇ ਪੈਸੇ ਹੈ ਨਹੀਂ ਸੀ। ਜਿੰਨਾ ਕੁ ਇਲਾਜ ਹੁੰਦਾ ਉਨਾ ਕਰਾਇਆ, ਬਾਕੀ ਘਰ ਲਿਆਂਦੀ।
ਕਿਵੇਂ ਕਰਦੇ ਪਏ ਹੋ ਹੁਣ ਸਾਰਾ ਫਿਰ?
ਕੀ ਕਰਨਾ, ਟਾਈਮ ਪਾਸ ਹੋ ਰਿਹਾ।
ਲੱਗਦਾ ਨਹੀਂ ਵੀ ਔਖੇ ਟਾਈਮ ਤੇ ਕੋਈ ਮਦਦ ਜਿਹੜਾ ਨਹੀਂ ਕਰਦਾ ਹੈਗਾ?
ਕੋਈ ਰਿਸ਼ਤੇਦਾਰ ਨਹੀਂ ਬਣਦਾ, ਭਰਾ ਨਹੀਂ ਬਣਦਾ, ਕੋਈ ਨਹੀਂ ਬਣਦਾ। ਕਿਸੇ ਵੇਲੇ ਤੇ ਰੋਟੀ ਵੀ ਨਹੀਂ ਮਿਲਦੀ ਸਾਨੂੰ।
ਤੁਸੀਂ ਹੌਸਲਾ ਨਾ ਢਾਓ। ਜਦੋਂ ਕਹਿੰਦੇ ਆ ਨਾ ਕਿ ਜਦੋਂ
ਮੈਡਮ, 5 ਵਜੇ ਜਾ ਕੇ ਮੈਂ 7 ਵਜੇ ਆਉਂਦਾ ਤਾਂ 400 ਰੁਪਇਆ ਮਿਲਦਾ ਜਾ ਕੇ। ਮੈਂ ਬੱਚਿਆਂ ਦਾ ਢਿੱਡ ਭਰ ਪਿਆ ਮੈਂ। ਬਹੁਤ ਮੁਸ਼ਕਿਲ ਨਾਲ ਬੱਚੇ ਪਲਦੇ ਇੱਧਰ।
ਬੱਚਿਆਂ ਨੂੰ ਇੱਕ ਮੁੱਢ ਹੋ ਤੁਸੀਂ ਨਾ ਪਰਿਵਾਰ ਦਾ, ਬੱਚਿਆਂ ਨੂੰ ਤੁਸੀਂ ਸਹਾਰਾ ਦੇਣਾ। ਜਦੋਂ ਤੁਸੀਂ ਢਹਿ ਢੇਰੀ ਹੋਵੋਗੇ ਤੇ ਉਹਨਾਂ ਬੱਚਿਆਂ ਵੱਲ ਕੌਣ ਦੇਖੂਗਾ ਫਿਰ?
ਹਿੰਮਤ ਹਾਰ ਗਿਆ ਹੁਣ ਮੈਂ। ਮੈਂ ਤਾਂ ਹਰ ਦਿਨ ਗੁੱਡੀ ਪੈ ਗਈ ਜਦੋਂ ਹਿੰਮਤ ਹਾਰ ਗਿਆ। ਕਿੱਥੋਂ ਲੈਣੇ ਇੰਨੇ ਪੈਸੇ?
ਬੱਚਿਆਂ ਦੇ ਕਦੇ ਮਨ ਦੇ ਵਿੱਚ ਇਦਾਂ ਦੀ ਕੋਈ ਗੱਲ ਹੋਈ ਕਿ ਜਦੋਂ ਲੋਕਾਂ ਵੱਲ ਵੇਖਿਆ ਜਾਂਦਾ ਨਾ, ਅਕਸਰ ਬੱਚਿਆਂ ਦੇ ਦਿਲਾਂ ਦੇ ਵਿੱਚ ਸਮੇਂ ਦੇ ਹਾਲਾਤ ਨਾਲ ਚਾਅ ਜਿਹੜੇ ਬਦਲਦੇ, ਕਦੀ ਬੱਚਿਆਂ ਨੇ ਕੋਈ ਜਿੱਦ ਕੀਤੀ ਹੋਈ ਕਿਸੇ ਚੀਜ਼ ਨੂੰ ਲੈ ਕੇ, ਪਾਪਾ ਉਹਨਾਂ ਦੇ ਘਰ ਕੁਛ ਇਦਾਂ ਦੇ ਹੈਗੇ?
ਆਪਣੇ ਸਿਰ ਤੇ ਕਮਾਇਆ, ਆਪਣੇ ਸਿਰ ਤੇ ਪੜ੍ਹਿਆ ਵਿਚਾਰਾ, ਆਪੇ ਕੰਮ ਤੇ ਲੱਗਾ, ਆਪਣੀ ਚੀਜ਼ ਆਪੇ ਲਿਆ, ਮੈਂ ਕੁਛ ਨਹੀਂ ਦਿੱਤਾ।
ਬਸ ਘਰ ਦਾ ਖਰਚਾ ਪਾਣੀ ਬੜਾ।
ਹੁਣ ਤੱਕ ਕੋਈ ਬੋੜਿਆ, ਕੋਈ ਕਿਸੇ ਦਾ ਦਰਵਾਜ਼ਾ ਖਟਖਟਾਇਆ ਹੈਲਪ ਵਾਸਤੇ ਜਾਂ ਕੁਛ?
ਸਾਰੇ ਪਿੰਡ ਵਾਲਿਆਂ ਨੂੰ ਵੀ ਬੋਲਿਆ, ਸਰਪੰਚ ਨੂੰ, ਪਹਿਲਾਂ ਤਾਂ ਸਰਪੰਚ ਨੂੰ ਬੋਲਿਆ, ਮੈਂਬਰਾਂ ਨੂੰ ਬੋਲਿਆ, ਮੈਂ ਮੇਰੀ ਫਰਿਆਦ ਸੁਣੋ। ਫਿਰ ਇਹ ਬੱਚੇ ਨੇ ਮੈਨੂੰ, ਮੈਂ ਲੋਨ ਲੈਣ ਲੱਗਾ, ਲੋਨ ਵੀ ਨਹੀਂ ਦਿੰਦੇ ਕੋਈ। ਉਹ ਕਹਿੰਦਾ ਆਪਣੇ ਰਜਿਸਟਰੀਆਂ ਦਿਓ। ਕਿੱਥੋਂ ਦਈਏ ਰਜਿਸਟਰੀਆਂ? ਇਹ ਘਰ ਦੀ ਕੀ ਰਜਿਸਟਰੀ ਦਿਆਂ ਮੈਂ?
ਇਹਨੇ ਫਿਰ ਹੌਸਲਾ ਦਵਾਇਆ, ਕੋਈ ਨੀ ਡੈਡੀ, ਮੈਂ ਕਰਦਾ ਕੁਝ। ਕਹਿੰਦਾ ਲੋਨ ਤੇ ਤੁਸੀਂ ਡੁੱਬ ਗਏ ਤਾਂ ਸਾਰੀ ਉਮਰ ਡੁੱਬੇ ਰਹਿਣਾ, ਫਿਰ ਕਿੱਥੋਂ ਭਰੋਗੇ?
ਲੋਕੀ ਕਹਿੰਦੇ ਨੇ ਕਿ ਜੇਕਰ ਰੱਬ ਸਾਰੇ ਦਰਵਾਜ਼ੇ ਬੰਦ ਕਰਦਾ ਹੈ, ਇੱਕ ਨਾ ਇੱਕ ਦਰਵਾਜ਼ਾ ਜਿਹੜਾ ਖੁੱਲ੍ਹਾ ਰਹਿੰਦਾ ਹੈ। ਪਰ ਜਦੋਂ ਗਰੀਬ ਤੇ ਕੋਈ ਆਫਤ ਪੈਂਦੀ ਹੈ ਨਾ, ਤਾਂ ਉਸ ਟਾਈਮ ਤੇ ਗਰੀਬ ਨੂੰ ਐਂ ਲੱਗਦਾ ਕਿ ਮੇਰੇ ਲਈ ਸਾਰੇ ਦਰਵਾਜ਼ੇ ਬੰਦ ਹੋ ਗਏ ਹੈ। ਕੁਛ ਲੱਗਦਾ ਇਦਾਂ ਦਾ ਕਿ ਆਸ ਹੈਗੀ ਹੈ ਕਿ ਕੋਈ ਨਾ ਕੋਈ ਦਰਵਾਜ਼ਾ ਜਿਹੜਾ ਖੁੱਲ੍ਹਾ ਹੋਊਗਾ ਮੇਰੇ ਵਾਸਤੇ, ਜਿੱਥੇ ਮੇਰੀ
ਭਗਵਾਨ ਹੈ ਤਾਂ ਕੋਈ ਤਾਂ ਕੋਈ ਦਰਵਾਜ਼ਾ ਖੁੱਲੇਗਾ ਹੀ, ਠੀਕ ਹੈ ਨਾ? ਆਸ ਤਾਂ ਨਹੀਂ ਛੱਡੀ ਮੈਂ, ਅੱਜ ਨਹੀਂ ਬਣੇਗਾ, ਕੱਲ੍ਹ ਨੂੰ ਬਣੇਗਾ ਤਾਂ ਸਹੀ।
ਪਰਿਵਾਰ ਸਹਿਯੋਗ ਕਰਦਾ ਉਸ ਚੀਜ਼ ਨੂੰ ਲੈ ਕੇ ਕਿ ਜਿੱਥੇ ਪਾਪਾ ਨਾ ਟੁੱਟੇ ਕਿਸੇ ਗੱਲ ਨੂੰ ਲੈ ਕੇ, ਉਹਨੂੰ ਹਿੰਮਤ ਦਿੱਤੀ ਜਾਏ?
ਨਾ, ਇੰਨੀ ਹਿੰਮਤ ਨਹੀਂ ਮੈਂ ਹਾਰਦਾ। ਚਲੋ ਰੁੱਖੀ ਸੁੱਖੀ ਖਾ ਲਵਾਂਗੇ, ਜੇ ਪੈ ਗਈ ਸਿਰ ਤੇ ਕੱਟਣੀ ਵੀ ਪੈਣੀ ਹੈ।
ਸੋ ਮਾਤਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕਿਉਂਕਿ ਅਕਸਰ ਜਦੋਂ ਵੋਟਾਂ ਦੀ ਗੱਲ ਕਰ ਲਈ ਨਾ, ਤਾਂ ਵੋਟਾਂ ਵਿੱਚ ਵਾਅਦੇ ਤੇ ਦਾਅਵੇ ਕੀਤੇ ਜਾਂਦੇ ਨੇ, ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਤੁਹਾਨੂੰ ਗ੍ਰਾਂਟਾਂ ਲੈ ਕੇ ਦੇਵਾਂਗੇ, ਇਦਾਂ ਕੁਝ ਕਰਾਂਗੇ। ਕੁਝ ਲੱਗਿਆ ਹੀ ਕਿ ਸਿਰਫ ਉਹ ਫੋਕੇ ਵਾਅਦੇ ਸੀਗੇ, ਇਦਾਂ ਝੂਠੇ ਵਾਅਦੇ ਸੀਗੇ, ਹੁਣ ਕੁਝ ਹੱਲ ਨਹੀਂ ਜੀ ਹੋਇਆ?
ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ ਮਿਲਿਆ ਸਾਨੂੰ। ਜਦੋਂ ਦੇ ਇੱਥੇ ਰਹਿ ਰਹੇ ਨੇ, ਕੁਛ ਵੀ ਨਹੀਂ ਸਾਨੂੰ ਗ੍ਰਾਂਟ ਕੋਈ ਇਹ ਨਹੀਂ ਹੈ, ਕੋਈ ਹੋਰ ਕੋਈ ਗ੍ਰਾਂਟ ਵੀ ਨਹੀਂ ਮਿਲੀ, ਸਾਡੀ ਕਿਸੇ ਨੇ ਹੈਲਪ ਨਹੀਂ ਕੀਤੀ ਹੈ।
ਰਿਸ਼ਤੇਦਾਰਾਂ ਪਾਸੋਂ ਦੇਖ ਕੇ ਕੁਛ, ਕਿਉਂਕਿ ਹਨੇਰੀਆਂ ਦੇ, ਕਿਉਂਕਿ ਬਰਸਾਤੀ ਦਿਨ ਚੱਲਦੇ ਪਏ ਨੇ, ਤੇ ਕਿਸੇ ਰਿਸ਼ਤੇਦਾਰ ਨੇ ਫੋਨ ਕੀਤਾ, ਭੈਣ ਭਰਾ ਨੇ ਫੋਨ ਕੀਤਾ ਹੈਗਾ?
ਫੋਨ ਹੀ ਆਉਂਦੇ ਨੇ ਹੁੰਦੇ, ਫੋਨ ਕਰੀ ਪੁੱਛਦੇ ਨੇ ਹਾਲ ਚਾਲ, ਬਸ ਹੋਰ ਕੁਛ ਨਹੀਂ।
ਹੈਲਪ ਵੱਲੋਂ ਕੁਛ ਨਹੀਂ?
ਹੈਲਪ ਨਹੀਂ ਹੈ, ਹੈਲਪ ਨਹੀਂ ਹੈ, ਹੈਲਪ ਕਿਸੇ ਪਾਸੋਂ ਨਹੀਂ ਹੋਈ ਸਾਨੂੰ।
ਬੰਦਾ ਪੂਰਾ ਦਿਨ ਕੰਮ ਕਰਨ ਲਈ ਬਾਹਰ ਜਾਂਦਾ, ਪਰ ਥੱਕਿਆ ਹਾਰਿਆ ਟੁੱਟ ਕੇ ਘਰ ਦੇ ਵਿੱਚ ਇੱਕ ਆਸ ਹੁੰਦੀ ਹੈ ਕਿ ਛੱਤ ਹੋਊਗੀ, ਘਰ ਵਧੀਆ ਹੋਊਗਾ, ਉੱਥੇ ਆਰਾਮ ਨਾਲ ਮੈਂ ਕੁਝ ਪਲ ਆਰਾਮ ਕਰੂੰਗਾ। ਪਰ ਜਦੋਂ ਛੱਤ ਘਰ ਦੇ ਵਿੱਚ ਛੋਟੇ ਛੋਟੇ ਬੱਚਿਆਂ ਦੇ ਮਾਸੂਮ ਚਿਹਰੇ ਨੇ, ਉਹ ਜਦੋਂ ਦੇਖਦੇ ਨੇ ਤੇ ਕਿਵੇਂ ਫਿਰ ਉਹਨਾਂ ਬੱਚਿਆਂ ਨੂੰ ਜਿਹੜਾ ਕਿੱਦਾਂ ਸਾਥ ਦਿੰਦੇ ਉਹਨਾਂ ਦਾ ਕੀ?
ਬਸ ਇਸ ਤਰ੍ਹਾਂ ਰਹਿੰਦੇ ਹਾਂ ਹੁਣ, ਰੋਟੀ ਪਾਣੀ ਬਸ ਦੇ ਸਕਦੇ, ਹੋਰ ਕੁਛ ਨਹੀਂ। ਹੋਰ ਕੀ ਕਰਨਾ ਹੈ? ਇੰਨੀ ਸਾਡੇ 'ਚ ਪਹੁੰਚ ਨਹੀਂ ਹੈ ਜਿਹੜਾ ਅਸੀਂ ਕਰ ਲਈਏ ਬੱਚਿਆਂ ਦੀ। ਅਸੀਂ ਇਹ ਸੋਚਣੇ ਚਲੋ ਹੈਲਪ ਹੋਈ ਜਾਏ ਥੋੜ੍ਹੀ।
ਤੇ ਲੱਗਦਾ ਹੈ ਕਿ ਇੱਕ ਛੱਤ ਦੇ ਥੱਲੇ ਇਦਾਂ ਸਹਿਯੋਗ ਨਾਲ ਪਿਆਰ ਨਾਲ ਰਿਹਾ ਜਾ ਸਕਦਾ ਹੈ, ਬਟ ਜਦੋਂ ਗਰੀਬੀ ਪਵੇ ਜਾਂ ਕੋਈ ਆਫਤ ਪੈ ਜੇ ਤਾਂ ਫਿਰ ਇੱਕ ਛੱਤ ਦੇ ਉਹ ਵੀ ਟੁੱਟੀ ਛੱਤ ਜਿਹੜੀ ਹੋਵੇ, ਫਿਰ ਰਹਿਣਾ ਕਿਤੇ ਨਾ ਕਿਤੇ ਪਰਿਵਾਰ ਦੇ ਮੈਂਬਰ ਨੌ ਦੱਸੇ ਜਾ ਰਹੇ ਨੇ, ਮੁਸ਼ਕਿਲ ਹੈਗਾ।
ਹਾਂਜੀ, ਮੁਸ਼ਕਿਲ ਤਾਂ ਹੈ, ਮੁਸ਼ਕਿਲ ਬੜੀ ਹੈ। ਬਰਖਾ ਜਿਸलै ਆਉਂਦੀ ਹੈ, ਬਾਹਰ ਹੁੰਦੇ ਨੇ, ਫਿਰ ਅੰਦਰ ਬੈਠ ਕੇ ਰਾਤ ਕੱਟਣੀ ਪੈਂਦੀ ਸਾਨੂੰ।
ਇਹ ਤੁਹਾਡੀ ਖਬਰ ਜਿਹੜੇ ਸਾਰੇ ਵੇਖਦੇ ਹੋਣਗੇ, ਕੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਹੈਲਪ ਦੇ ਲਈ ਜੇਕਰ ਗੱਲ ਕਰੀਏ ਤਾਂ?
ਅਸੀਂ ਤੇ ਇਹੀ ਬੋਲਣੇ ਵੀ ਕੋਈ ਹੈਲਪ, ਸਾਡੀ ਹੈਲਪ ਕਰੇ ਬਸ, ਅਸੀਂ ਥੋੜ੍ਹੀ ਬਣਾ ਲਈਏ ਚਲੋ ਘਰ।
ਬੇਟੀ ਦਾ ਆਫ ਕੈਮਰਾ ਗੱਲ ਕੀਤੀ, ਬੇਟੀ ਦਾ ਰਿਸ਼ਤਾ ਵੀ ਧਰਿਆ ਹੋਇਆ ਸੀ ਪਹਿਲਾਂ?
ਹਾਂਜੀ।
ਉਹਨਾਂ ਪਾਸੇ ਕੋਈ ਸਹਿਯੋਗ ਜਾਂ ਕੁਝ? ਕਹਿੰਦੇ ਅਕਸਰ ਗਰੀਬੀਆਂ ਦੇ ਵਿੱਚ ਜਾਂ ਕੁਝ ਇਦਾਂ ਦੀ ਪ੍ਰੋਬਲਮ ਕ੍ਰੀਏਟ ਹੋ ਜੇ ਤੇ ਲੋਕਾਂ ਦੇ ਰੰਗ ਬਦਲਦੇ ਦੇਖੇ ਜਾਂਦੇ ਨੇ। ਇਦਾਂ ਦਾ ਕੁਝ ਹੋਇਆ ਉਹਨਾਂ ਵੱਲੋਂ ਫੋਨ ਕੋਈ ਸਹਿਯੋਗ ਦੇ ਲਈ ਜਾਂ?
ਉਹ ਨਾਲ ਆਇਆ ਸੀ, ਜਿੱਥੇ ਰਿਸ਼ਤਾ ਕੀਤੇ ਦਾ ਨਾ ਮੁੰਡਾ ਨਾਲ ਆਇਆ ਸੀ, ਉਧਰ ਅੱਜ ਮੈਂ ਅੰਦਰ ਲਿੱਤਾ ਆ। ਹਾਂਜੀ, ਕੰਨੇ ਗਏ ਨੇ ਉਹ ਸਾਡੇ ਨਾਲ।
ਹੁਣ ਬੇਟੀ ਠੀਕ ਹੈ?
ਹਾਂਜੀ, ਬੇਟੀ ਠੀਕ ਹੈ ਹੁਣ, ਫਰਕ ਹੈ ਥੋੜਾ, ਦਵਾਈ ਖਾ ਦੇ ਨਾ। ਹਾਂਜੀ।
ਸੋ ਇਸ ਘਰ ਦਾ ਬੇਟਾ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਅਕਸਰ ਕੰਮ ਤੋਂ ਪੂਰਾ ਦਿਨ ਤੁਸੀਂ ਜੋਬ ਕਰਦੇ ਹੋ, ਤੁਸੀਂ ਨਾ ਪ੍ਰਾਈਵੇਟ ਜੋਬ ਕਰਦੇ ਹੋ, ਪੂਰਾ ਦਿਨ ਥੱਕ ਕੇ ਜਦੋਂ ਘਰ ਆਉਂਦੇ ਹੋ, ਘਰ ਦੀ ਇੱਕ ਛੱਤ ਵੇਖੀ ਜਾਂਦੀ ਜਿੱਥੇ ਆਰਾਮ ਦੀ ਨੀਂਦ ਜੇਕਰ ਗੂੜੀ ਗੱਲ ਕੀਤੀ ਜਾਵੇ ਨਾ, ਤੇ ਥੱਕਿਆ ਟੁੱਟਿਆ ਜਦੋਂ ਆਉਂਦਾ ਬੰਦਾ ਸੋਵੇ, ਪਰ ਜਦੋਂ ਘਰ ਦੇ ਹਾਲਾਤ ਵੇਖਣ ਨੂੰ ਮਿਲੇ ਤੇ ਫਿਰ ਕਿਵੇਂ ਦਾ?
ਹਾਲਾਤ ਦਾ ਹੀ ਹੈ ਕਿ ਕੰਮ ਤੋਂ ਆਉਂਦੇ ਆ ਜਿੱਦਾਂ, ਇੱਥੇ ਆ ਕੇ ਮਤਲਬ ਰੋਟੀ ਖਾਣ ਹੁੰਦੀ ਆ ਕੇ ਸਿੱਧਾ, ਫਿਰ ਮਤਲਬ ਸੌਣ ਤਾਂ ਹੁੰਦੀ ਨਹੀਂ ਹੈ, ਜਾਂ ਬਹਿ ਕੇ ਕਿਤੇ ਸੋ ਮਤਲਬ ਕਿ ਉਹ ਕਰ ਲਿਆ ਜਾਂਦਾ। ਨੀਂਦ ਵੀ ਨਹੀਂ ਆਉਂਦੀ ਪੂਰੀ ਰਾਤ, ਇੱਦਾਂ ਬਹਿ ਕੇ ਅੱਧੇ ਕਿ ਸਟੋਰ 'ਚ ਚਲੇ ਜਾਂਦੇ ਹੈਗੇ ਤੇ ਉੱਥੇ ਜਾ ਕੇ ਥੋੜ੍ਹੀ ਰੈਸਟ ਰੁਸਟ ਕਰ ਲੈਂਦੇ ਆ। ਨਹੀਂ ਤਾਂ ਘਰ ਆ ਕੇ ਤਾਂ ਮਤਲਬ ਬੈਠ ਹੀ ਹੁੰਦਾ ਕਿ ਨੌ ਜਣੇ ਹੈਗੇ ਇੱਕ ਕਮਰੇ 'ਚ, ਕਿੱਦਾਂ ਐਡਜਸਟ ਹੁੰਦੇ ਆ, ਉਹ ਮੁਸ਼ਕਿਲ ਹੁੰਦਾ ਪੂਰੀ ਰਾਤ। ਦਿਨੇ ਮਤਲਬ ਇਹ ਹੁੰਦਾ ਚਲੋ ਕੋਈ ਇੱਕ ਅੱਧੇ ਜਦ ਪਾਪਾ ਕੰਮ ਤੇ ਚਲੇ ਜਾਂਦੇ ਆ, ਬਾਕੀ ਨਿਆਣੇ ਸਕੂਲ ਗਏ, ਫਿਰ ਬੰਦਾ ਥੋੜ੍ਹੀ ਸਵੇਰ ਦਾ ਟਾਈਮ ਰੈਸਟ ਵਗੈਰਾ ਕਰ ਲੈਂਦੇ। ਨਹੀਂ ਤਾਂ ਰੈਸਟ ਲਈ ਵੀ ਸਾਨੂੰ ਉਹ ਬੜਾ ਔਖਾ ਹੁੰਦਾ ਰਾਤ ਵੇਲੇ।
ਤੁਸੀਂ ਵੀ ਪ੍ਰਾਈਵੇਟ ਜੋਬ ਕਰਦੇ, ਪਾਪਾ ਵੀ ਕਰਦੇ, ਲੱਗਦਾ ਕਿ ਉਹਨਾਂ ਦੋਨਾਂ ਦੇ ਨਾਲ ਪਰਿਵਾਰ ਦਾ ਗੁਜ਼ਾਰਾ ਹੋ ਪਾਉਂਦਾ ਹੈ?
ਮੈਮ, ਗੁਜ਼ਾਰਾ ਨਹੀਂ ਹੁੰਦਾ ਸਾਡੇ, ਬਸ ਇਹ ਟਾਈਮ ਪਾਸ ਹੀ ਹੋ ਸਕਦਾ ਇਸ ਚੀਜ਼ ਨਾਲ। ਗੁਜ਼ਾਰਾ ਉਹੀ ਹੈਗੇ ਕਾਫੀ ਹੁਣ ਖਰਚਾ, ਰਾਸ਼ਨ ਹੈਗਾ, ਸਿਲੰਡਰ ਵਗੈਰਾ, ਬੜੀ ਚੀਜ਼ਾਂ ਆ ਗਈਆਂ ਤੇ ਖਰਚਾ ਹੀ ਨਿਕਲਦਾ ਹੈਗਾ, ਬੜੀ ਮੁਸ਼ਕਿਲ ਹੈ। ਉੱਥੇ ਕਈ ਵਾਰ ਬਿਮਾਰ ਪੈ ਗਏ, ਜਿੱਦਾਂ ਸਿਸਟਰ ਬਿਮਾਰ ਹੋ ਗਈ ਹੈਗੀ, ਉੱਤੇ ਹੀ ਪੈਸੇ ਲੱਗੇ ਹੈਗੇ ਤੇ ਕਿੰਨੇ 10-12 ਹਜ਼ਾਰ ਰੁਪਇਆ ਉੱਥੇ ਲੱਗਿਆ ਗਿਆ। ਉਹ ਵੀ ਚਲੋ ਕਿਸੇ ਨੇ ਹੈਲਪ ਵਗੈਰਾ ਵੀ ਕੀਤੀ ਹੈਗੀ ਕਾਫੀ।
ਦੋਸਤ ਹੈਗੇ ਆਪਣੇ ਕੋਈ?
ਹਾਂਜੀ, ਦੋਸਤਾਂ ਵੱਲੋਂ ਤਾਂ ਕਾਫੀ, ਉਹ ਤਾਂ ਨਾਲ ਹੀ ਖੜੇ ਹੈਗੇ, ਪਰ
ਮਦਦ ਕਿਸੇ ਨੇ ਦਿੱਤੀ ਹੋਈ ਕੋਈ ਪੈਸਿਆਂ ਪਾਸੋਂ?
ਦੋਸਤ ਵਾਲੇ ਤੋਂ, ਮਹੱਲੇ ਵਾਲੋਂ ਤਾਂ ਕੋਈ ਨਹੀਂ ਹੈਗੇ ਜਿਹੜੇ
ਨਹੀਂ, ਦੋਸਤਾਂ ਪਾਸੋਂ ਕਿਸੇ ਨੂੰ ਮਦਦ ਦਿੱਤੀ ਹੈ?
ਮੈਮ, ਪੂਰੀ ਹੈਲਪ ਕਰਦੇ ਹੈਗੇ ਉਹ।
ਤੁਸੀਂ ਕਿਸੇ ਲੀਡਰ ਕੋਲ ਗਏ? ਕਿਉਂਕਿ ਇਹ ਏਰੀਆ ਜਿਹੜਾ ਹੈ ਨਾ, ਵੱਡੇ ਲੀਡਰਾਂ ਦਾ ਕੱਦ ਹੈਗਾ ਏਰੀਆ ਆ ਇਹ, ਚਾਹੇ ਸਵਰਨ ਸਲਾਰੀਆ ਦੀ ਗੱਲ ਕੀਤੀ ਜਾਵੇ ਜਾਂ ਐਸਕੇ ਪੁੰਜ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਨੇ ਇੱਕ ਮੈਡੀਕਲ ਸੁਵਿਧਾ ਜਿਹੜੀ ਸਵਰਨ ਸਲਾਰੀਆ ਵੱਲੋਂ ਇਸ ਇਲਾਕੇ ਨੂੰ ਦਿੱਤੀ ਗਈ, ਐਸਕੇ ਪੁੰਜ ਵੱਲੋਂ ਜਿਹੜੀ ਹੈ ਇਸ ਇਲਾਕੇ ਦਾ ਸੁਧਾਰ ਕੀਤਾ ਗਿਆ, ਉਹਨਾਂ ਵੱਡੇ ਲੀਡਰਾਂ ਦਾ ਦਰਵਾਜ਼ਾ ਖਟਖਟਾਇਆ?
ਨਹੀਂ ਮੈਮ, ਲੀਡਰ ਵੱਲੋਂ ਤਾਂ ਨਹੀਂ ਗਿਆ ਸੀ ਅਜੇ।
ਲੱਗਦਾ ਨਹੀਂ ਹੈਗਾ ਕਿ ਜਾਣਾ ਚਾਹੀਦਾ ਹੈ?
ਜਾਣਾ ਤਾਂ ਚਾਹ ਹੈਗਾ, ਉਹਦੇ ਕੋਲ ਉਮੀਦ ਵੀ ਹੈਗੀ ਇੰਨੀ ਨਾ।
ਹੈਲਪ ਮਿਲੇਗੀ ਤੇ ਜਾਵਾਂਗੇ ਜੀ।
ਜੇ ਸਾਨੂੰ ਹੋਏਗਾ ਜਾਂ ਹੈਲਪ ਦੇ ਦੇਣਗੇ ਉਹ।
ਅੱਜ ਤੁਸੀਂ ਗਏ, ਕਿਉਂਕਿ ਇੱਕ ਇੱਕ ਪਲ ਜਿਹੜਾ ਤੁਹਾਡਾ ਕੀਮਤੀ ਹੈਗਾ ਹੈ।
ਨਹੀਂ ਨਹੀਂ, ਇੱਦਾਂ ਅਸੀਂ ਹਰ ਕਿਤੇ ਜਾ ਰਹੇ, ਸਰਪੰਚ ਕੋਲ ਗਏ ਆ, ਜਿੱਥੋਂ ਸਾਨੂੰ ਲੱਗਦਾ ਕਿ ਉਮੀਦ ਹੈਗੀ ਹੈ, ਹਾਂਜੀ, ਹਰ ਜਗ੍ਹਾ ਜਾਏ ਕਰਦੇ ਹੈਗੇ।
ਕਿਸੇ ਨੇ ਹੁਣ ਤੱਕ ਕੋਈ ਮਦਦ ਕੀਤੀ ਆਪਣੇ ਸਹਿਯੋਗੀ? ਕਿਉਂਕਿ ਤੁਸੀਂ ਪ੍ਰਾਈਵੇਟ ਜੋਬ ਕਰਦੇ ਹੋ।
ਹੈਗੇ ਆ ਦੋਸਤ ਵਗੈਰਾ, ਉਹ ਆਪਣੀ ਤਰਫੋਂ ਜਿੰਨੀ ਹੈਲਪ ਹੋਏ ਕਰਦੇ ਆ, ਕਰੇ ਕਰਦੇ ਆ।
ਕਾਲੂ ਭਾਜੀ ਨਾ,
ਉਹ ਵੀ ਸਾਡੇ ਮਤਲਬ ਨਾਲ ਹੀ ਹੈਗੇ ਦੋਸਤ ਵਗੈਰਾ ਜੋ ਵੀ ਹੈਗੇ, ਸਰ ਦੀ ਵੀ ਪੂਰੀ ਸਪੋਰਟ ਹੈਗੀ ਹੈ ਪੂਰੀ ਮਤਲਬ।
ਕੀ ਨਾਂ ਜਿਨ੍ਹਾਂ ਨੇ ਸਪੋਰਟ ਕੀਤੀ ਹੈ ਹੁਣ ਤੱਕ?
ਮਨੀਸ਼ ਸਰ ਹੈਗੇ ਆ, ਪੂਰੇ ਮਤਲਬ ਨਾਲ ਹੀ ਖੜੇ ਆ।
ਸਾਡੇ ਨਾਲ ਮਨੀਸ਼ ਭਾਜੀ ਵੀ ਖੜੇ ਆ, ਜਿਹਨਾਂ ਮਨੀਸ਼ ਭਾਜੀ ਉਹਨਾਂ ਨੇ ਜਿਹੜਾ ਸਾਨੂੰ ਆਪਣੇ ਸੋਸ਼ਲ ਮੀਡੀਆ ਪੇਜ ਤੇ ਜਿਹੜੀ ਹੈ ਵੀਡੀਓਜ਼ ਪਾਈ ਸੀ, ਫੋਟੋ ਸਾਂਝੀਆਂ ਕੀਤੀਆਂ ਸੀ, ਉਸ ਤੋਂ ਬਾਅਦ ਅਸੀਂ ਇਹਨਾਂ ਨਾਲ ਕੰਟੈਕਟ ਕੀਤਾ ਸੀਗਾ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਵੱਲੋਂ ਸੋਸ਼ਲ ਮੀਡੀਆ ਪੇਜ ਤੇ ਜਿਹੜੀਆਂ ਵੀਡੀਓਜ਼ ਪਾਈਆਂ ਜਾਂਦੀਆਂ, ਫੋਟੋਆਂ ਪਾਈਆਂ ਜਾਂਦੀਆਂ, ਕੀ ਕਹਿਣਾ ਚਾਹੁੰਦੇ ਹੋ?
ਮੈਮ, ਜਿੱਦਾਂ ਤੁਸੀਂ ਦੇਖਿਆ ਹੀ ਹੈ ਘਰ ਦੀ ਕੰਡੀਸ਼ਨ ਕਿਸ ਲੈਵਲ ਦੀ ਕੰਡੀਸ਼ਨ ਹੋ ਗਈ ਹੈ, ਔਰ ਰੋਟੀ, ਕੱਪੜਾ ਤੇ ਮਕਾਨ, ਜਿੱਦਾਂ ਤੁਸੀਂ ਸੁਣਿਆ ਕਿ ਇਹ ਤਾਂ ਬਹੁਤ ਜ਼ਰੂਰੀ ਜੀਵਨ ਵਾਸਤੇ, ਜ਼ਿੰਦਗੀ ਜੀਣ ਵਾਸਤੇ। ਔਰ ਇੱਕ ਕਮਰੇ ਦੀ ਛੱਤ ਦੇ ਵਿੱਚ ਜਿੱਦਾਂ ਨੌ ਮੈਂਬਰ ਰਹਿਣਾ ਬਹੁਤ, ਅੱਜ ਦੋ ਜੀ ਰਹਿਣੇ ਹੋਣ ਤਾਂ ਵੀ ਮੁਸ਼ਕਲ ਹੁੰਦਾ, ਤੁਹਾਨੂੰ ਪਤਾ ਹੈ। ਔਰ ਨੌ ਵਿੱਚ ਬੱਚੇ ਹੈ ਇੱਕੋ ਛੱਤ ਦੇ ਵਿੱਚ, ਉੱਤੋਂ ਬਰਸਾਤਾਂ, ਉੱਤੋਂ ਗਰਮੀ ਇਸ ਲੈਵਲ ਦੀ ਹੈ ਕਿ ਉੱਥੇ ਹੀ ਰੋਟੀ ਬਣਾਉਣੀ, ਉੱਥੇ ਹੀ ਉਹਨਾਂ ਨੇ ਸਭ ਕੁਝ ਕਰਨਾ, ਬਟ ਨਹੀਂ ਹੈਗਾ ਇਹ ਚੀਜ਼ ਨਾ। ਤੇ ਔਰ ਨਾ ਹੀ ਇਹਨਾਂ ਤੋਂ ਕੋਈ ਸਪੋਰਟ ਮਿਲ ਰਹੀ ਹੈ। ਚਲੋ ਜਿੱਦਾਂ ਗੌਰਮੈਂਟ ਵੱਲੋਂ ਇੱਕ ਚੱਲੀ ਹੋਈ ਹੈ ਕਿ ਮਕਾਨ ਬਣਾਉਣ ਦੀ ਜੋ ਇੱਕ ਪ੍ਰਥਾ ਚੱਲੀ ਹੋਈ ਹੈ, ਬਟ ਉਹਦੇ ਵਿੱਚ ਵੀ ਮਤਲਬ ਇਹਨਾਂ ਨਾਮ ਤੇ ਲਿਖ ਕੇ ਲੈ ਕੇ ਗਏ ਆ, ਬਟ ਹਜੇ ਤੱਕ ਉਹਦਾ ਪਤਾ ਨਹੀਂ 2 ਸਾਲ ਲੱਗਣੇ, 3 ਸਾਲ ਲੱਗਣੇ, ਕਿੰਨਾ ਟਾਈਮ ਲੱਗਣਾ। ਬਟ ਅਸੀਂ ਉਸ ਚੀਜ਼ ਲਈ ਵੇਟ ਨਹੀਂ ਕਰ ਸਕਦੇ। ਘੱਟੋ ਘੱਟ ਇਹਨਾਂ ਦਾ ਇੰਨਾ ਕੁ ਹੋ ਜਾਏ ਕਿ ਹੈਲਪ ਹੋ ਜਾਏ ਕਿ ਘੱਟੋ ਘੱਟ ਇਹਨਾਂ ਦਾ ਛੱਤ ਜਿਹੜੀ ਹੈ, ਹੁਣ ਤਾਂ ਚਲੋ ਇੱਕ ਕਮਰਾ ਸੀਗਾ ਪਹਿਲੇ, ਹੁਣ ਉਹ ਵੀ ਢਹਿ ਗਿਆ, ਹੁਣ ਬਿਨਾਂ ਛੱਤ ਤੋਂ ਹੋ ਗਏ ਆ। ਤੇ ਬਿਨਾਂ ਛੱਤ ਤੋਂ ਤਾਂ ਸੋਚੋ ਅੱਜ ਮਤਲਬ ਇੱਕ ਬੰਦਾ ਹੋਵੇ ਤਾਂ ਚਲੋ ਬੰਦਾ ਕੋਈ ਹੈਲਪ ਵੀ ਕਰ ਦੂਗਾ, ਨੌ ਬੰਦਿਆਂ ਨੂੰ ਕੌਣ ਹੈਲਪ ਕਰੂਗਾ? ਨਹੀਂ ਕਰੂਗਾ ਕੋਈ ਵੀ।
ਅੱਛਾ, ਹਾਂਜੀ।
ਇਸ ਕਰਕੇ ਸਾਰਿਆਂ ਅੱਗੇ ਇੱਕੋ ਇਹੀ ਗੁਜ਼ਾਰਿਸ਼ ਹੈ ਕਿ ਇਕੱਲਾ ਬੰਦਾ ਕੋਈ ਵੀ ਕੁਝ ਨਹੀਂ ਕਰ ਸਕਦਾ, ਬਟ ਜਿਹੜੇ ਕਰ ਸਕਦੇ ਥੋੜਾ ਬਹੁਤਾ ਉਹ ਹੈਲਪ ਕਰਨ, ਬਾਕੀ ਥੋੜਾ ਬਹੁਤਾ ਅਸੀਂ ਵੀ ਆਪਣਾ ਜੋ ਯੋਗਦਾਨ ਕਰ ਸਕਦੇ ਹਾਂ। ਅੱਜ ਦਾ ਟਾਈਮ ਇਦਾਂ ਦਾ ਕਿ 10,000 ਰੁਪਏ, ਚਲੋ ਮੁੰਡਾ ਇੰਨਾ ਕੁ ਮਿਹਨਤੀ ਹੈ ਕਿ ਪੁੱਛੋ ਹੀ ਨਾ, ਕਿ ਮਤਲਬ 10,000 ਰੁਪਏ ਦੀ ਸੈਲਰੀ ਸੀਗੀ ਔਰ ਕੋਸ਼ਿਸ਼ ਕਰਦਾ ਕਿ ਹਰ ਟਾਈਮ ਇਹਦੀ ਅਚੀਵਮੈਂਟ ਜਿਹੜੀ ਆ 100 ਪਲੱਸ ਗਈ ਸੀਗੀ। ਸਿਰਫ ਇਹਦਾ ਮੈਂਟੈਲਿਟੀ ਸੀਗੀ ਕਿ ਮੇਰਾ 2000, 3000 ਕੁਝ ਇਨਸੈਂਟਿਵ ਬਣ ਜਾਏ ਕਿ ਮੈਂ ਆਪਣੇ ਘਰ ਦਾ ਕੋਈ ਰਾਸ਼ਨ ਪਾਣੀ ਉਹਦੇ ਵਿੱਚ ਚਲਾ ਸਕਾਂ। ਉਹ ਸਿਰਫ ਇਹਦੀ ਮਿਹਨਤ ਜਿਹੜੀ ਹੈ ਉਹ ਸੀ ਕਿ ਦੇਖੀ ਮੈਂ, ਤੇ ਇਹਨੇ ਮੇਰੇ ਨਾਲ ਗੱਲ ਵੀ ਕੀਤੀ ਸੀਗੀ, ਪਰ ਉਸ ਟਾਈਮ ਤੇ ਇਹਨੇ ਸਿਰਫ ਇੱਕ ਗਰੀਬੀ ਵਰਡ ਯੂਜ਼ ਕੀਤਾ ਕਿ ਸਰ ਮੇਰੀ ਕੰਡੀਸ਼ਨ ਘਰ ਦੀ ਇੱਦਾਂ ਦੀ, ਮੈਂ ਹਾਲਾਤ ਨਹੀਂ ਸੀ ਜਾਣਦਾ। ਥੋੜੇ ਦਿਨ ਪਹਿਲੇ ਇਹਨੂੰ ਮੈਂ ਰੋਂਦੇ ਦੇਖਿਆ ਸੀਗਾ ਫਲੋਰ ਦੇ ਸਟੋਰ ਦੇ ਵਿੱਚ। ਮੈਂ ਇਹਨੂੰ ਪੁੱਛਿਆ, ਇਹਨੇ ਫਿਰ ਵੀ ਮੈਨੂੰ ਨਹੀਂ ਦੱਸਿਆ। ਫਿਰ ਮੈਂ ਮੇਰੇ ਫੋਰਸ ਕਰਨ ਦੇ ਵਿੱਚ ਮੈਂ ਇਹਨੂੰ ਪੁੱਛਿਆ, ਫਿਰ ਇਹਨੇ ਮੈਨੂੰ ਇਹ ਸਾਰੀ ਸਿਚੁਏਸ਼ਨ ਦੱਸੀ ਕਿ ਸਰ ਇੱਕੋ ਛੱਤ ਦੇ ਵਿੱਚ ਆਪਾਂ ਨੌ ਜਣੇ ਰਹਿੰਦੇ ਹਾਂ ਔਰ ਮੇਰੀ ਛੱਤ ਅੱਜ ਢਹਿ ਗਈ ਹੈ ਤੇ ਮੇਰਾ ਕੋਈ ਜਰੀਆ ਨਹੀਂ ਹੈਗਾ।
ਅਕਸਰ ਲੋਕੀ ਫੋਨ ਚਲਾਉਂਦੇ, ਜਦੋਂ ਕੋਈ ਇਦਾਂ ਦੀ ਵੀਡੀਓ ਵੇਖਦੇ ਤੇ ਲੋਕੀ ਨਾ ਮਿੰਟੋ ਮਿੰਟ ਤਾਂ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਹਾਡੇ ਵੱਲੋਂ ਆਪਣੇ ਪੇਜ ਤੇ ਵੀਡੀਓ ਪਾਈ ਗਈ ਹੈ, ਕਿਸੇ ਨੇ ਤੁਹਾਡੇ ਨਾਲ ਹਜ਼ਾਰਾਂ ਲੋਕੀ ਜੁੜੇ ਹੋਣਗੇ, ਕਿਸੇ ਨੇ ਮਦਦ ਦੇ ਲਈ ਤੁਹਾਨੂੰ ਫੋਨ ਕੀਤਾ ਕਿ ਅਸੀਂ ਇਸ ਪਰਿਵਾਰ ਦੀ ਜਿਹੜੀ ਮਦਦ ਕਰਨੀ ਹੈ?
ਮੈਮ ਦੇਖੋ, ਸਭ ਤੋਂ ਪਹਿਲਾਂ ਤਾਂ ਤੁਸੀਂ ਬਹੁਤ ਵੱਡੀ ਮੇਰੀ ਹੈਲਪ ਹੀ ਕਰ ਰਹੇ ਹੋ ਇੱਕ ਕਿਸਮ ਦੀ, ਠੀਕ ਹੈ। ਜੇ ਅਗਰ ਤੁਸੀਂ ਇਸ ਚੈਨਲ ਦੇ ਅੱਗੇ ਮਤਲਬ ਥਰੂ ਇਸ ਮੈਸੇਜ ਨੂੰ ਸਾਰਿਆਂ ਤੱਕ ਪਹੁੰਚਾ ਰਹੇ ਹੋ, ਇਹ ਬਹੁਤ ਵੱਡੀ ਮੈਸੇਜ ਹੈ। ਇਹ ਮੀਡੀਆ ਹੀ ਹੈ, ਮੀਡੀਆ ਥਰੂ ਜੋ ਹੈਲਪ ਮਿਲ ਰਹੀ ਹੈ ਨਾ, ਬਹੁਤ ਵੱਡੀ ਹੈਲਪ ਹੈਗੀ ਹੈ। ਬਾਕੀ ਅਸੀਂ ਹਰ ਕੋਈ 50, 100, 1000 ਕੁਛ ਵੀ ਜੋ ਵੀ ਉਹਨਾਂ ਦਾ ਸਰਦਾ ਬਣਦਾ, ਮੈਂ ਕਹਿੰਦਾ ਆਪਣਾ ਥੋੜੀ ਬਹੁਤੀ ਮਦਦ ਕਰਕੇ ਉਹਨਾਂ ਦੀ ਕੁਛ ਹੈਲਪ ਕਰ ਸਕੀਏ। ਬੂੰਦ ਬੂੰਦ ਨਾਲ ਜਿੱਦਾਂ ਕਹਿੰਦੇ ਘੜਾ ਭਰਦਾ ਹੈ। ਤੇ ਚਲੋ ਕੁਛ ਹੱਦ ਤੱਕ ਉਹਨਾਂ ਦਾ ਮਤਲਬ ਇੱਕ ਦੋ ਕਮਰਾ ਬਣ ਜਾਵੇ, ਠੀਕ ਹੈ। ਜਗ੍ਹਾ ਉਹਨਾਂ ਕੋਲ ਹੈਗੀ ਆ, ਉਹਨਾਂ ਦੇ ਪੁਸ਼ਤੈਨੀ ਜੋ ਜਗ੍ਹਾ ਹੈਗੀ ਆ ਉਹਨਾਂ ਕੋਲ, ਬਟ ਅੱਜ ਦੇ ਹਾਲਾਤਾਂ ਦੇ ਵਿੱਚ ਤੁਹਾਨੂੰ ਪਤਾ 15-20 ਹਜ਼ਾਰ ਨਾਲ ਜਿੱਦਾਂ ਨੌ ਮੈਂਬਰ ਹੈਗੇ ਆ, ਉਹਨਾਂ ਦਾ ਰੋਟੀ ਪਾਣੀ ਕਰਨਾ, ਪਲੱਸ ਉੱਤੋਂ ਦੀ ਉਹਨਾਂ ਦਾ ਦਵਾਈ ਦਾਰੂ, ਜਿੱਦਾਂ ਹੁਣ ਤੁਹਾਨੂੰ ਪਤਾ ਹੀ ਹੈ ਬਿਮਾਰ ਹੋ ਗਏ ਤੇ ਹਾਰਟ ਅਟੈਕ ਦੀ ਪ੍ਰੋਬਲਮ ਆ ਗਈ, ਉੱਥੇ 15-20 ਹਜ਼ਾਰ ਚਲਾ ਗਿਆ। ਮਤਲਬ ਜੋ ਆਪਾਂ 10 ਸਾਲਾਂ ਦੀ ਸੇਵਿੰਗ ਆ ਨਾ, ਉਹ ਇੱਕ ਟਾਈਮ 'ਚ ਚਲੇ ਜਾਂਦੀ ਹੈ। ਸੇਵਿੰਗ ਕਿੰਨੀ ਕਰ ਸਕਦਾ 15-20 ਹਜ਼ਾਰ ਦੇ ਵਿੱਚ, ਕਿੰਨੀ ਸੇਵਿੰਗ ਕਰ ਸਕਦਾ?
ਠੀਕ ਹੈ, ਤੋ ਮੇਰਾ ਇਹੀ ਗੁਜ਼ਾਰਿਸ਼ ਹੈ ਕਿ ਅਸੀਂ ਰਲ ਕੇ ਅਗਰ ਕੋਈ ਇਹਨਾਂ ਦੀ ਹੈਲਪ ਕਰ ਸਕੀਏ, ਘੱਟੋ ਘੱਟ ਇਹਨਾਂ ਨੂੰ ਇੱਕ ਛੱਤ ਦੇ ਸਕੀਏ ਕਿ ਜਿੱਥੇ ਇਹ ਰਹਿ ਕੇ ਆਪਣਾ ਪਰਿਵਾਰ, ਆਪਣਾ ਆਪ ਨੂੰ ਸੇਫ ਫੀਲ ਕਰ ਸਕਣ। ਛੋਟੇ ਛੋਟੇ ਬੱਚੇ ਹੈ, ਹਾਰਡਲੀ 3-3, 4-4, 5-5 ਸਾਲ ਦੇ ਬੱਚੇ ਹੈਗੇ ਆ, ਤੇ ਉਹਨਾਂ ਨੂੰ ਜੀਣ ਵਾਸਤੇ ਕੋਈ ਛੱਤ ਤਾਂ ਚਾਹੀਦੀ ਹੈ, ਕਿਉਂਕਿ ਸਰਦੀ ਮੌਸਮ ਅਨਬੇਅਰੇਬਲ ਹੈਗਾ। ਅਸੀਂ ਏਸੀਆਂ ਦੀ ਐਡਿਕਸ਼ਨਾਂ ਪਾਲੀਆਂ ਹੋਈਆਂ, ਸਾਰੇ ਏਸੀ ਤੋਂ ਬਿਨਾਂ ਨਹੀਂ ਰਹਿ ਸਕਦੇ। ਉਹ ਸੋਚੋ ਉਹਨਾਂ ਦੀ ਛੱਤ ਹੀ ਨਹੀਂ ਹੈਗੀ, ਕੰਡੀਸ਼ਨ ਕਿਸ ਲੈਵਲ ਦੀ ਕੰਡੀਸ਼ਨ, ਠੀਕ ਹੈ। ਤੇ ਮਦਦ ਥੋੜ੍ਹਾ ਜਿਹਾ ਮੈਂ ਉਹਨਾਂ ਨੂੰ, ਸਰਪੰਚ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਉਹ ਵੀ ਥੋੜ੍ਹਾ ਵਿੱਚ ਕਰਨ, ਹੈਲਪ ਕਰਨ, ਥੋੜ੍ਹਾ ਜਿਹਾ ਅੱਗੇ ਹੋਣਾ ਪੈਣਾ, ਤਾਂ ਹੀ ਇਸ ਪਰਿਵਾਰ ਦੀ ਜਿਹੜੀ ਹੈ ਥੋੜ੍ਹੀ ਮਦਦ ਹੋ ਸਕਦੀ ਹੈ।
ਸੋ ਇਸ ਪਰਿਵਾਰ ਨਾਲ ਜਿਹੜੇ ਅੱਜ ਗੱਲਬਾਤ ਜਿਹੜੀ ਸਾਂਝੀ ਕੀਤੀ ਗਈ। ਸੋ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਹ ਵੱਡੇ ਲੀਡਰਾਂ ਦਾ ਇਲਾਕਾ ਮੰਨਿਆ ਜਾਂਦਾ ਬੁੰਗਲ ਬਦਾਨੀ, ਜਿੱਥੇ ਐਸਕੇ ਪੁੰਜ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਨੇ ਇਸ ਇਲਾਕੇ ਦਾ ਸੁਧਾਰ ਕੀਤਾ। ਜੇਕਰ ਸਵਰਨ ਸਿੰਘ ਸਲਾਰੀਆ ਦੀ ਗੱਲ ਕੀਤੀ ਜਾਵੇ ਤਾਂ ਜਿਨ੍ਹਾਂ ਨੇ ਇਸ ਇਲਾਕੇ ਨੂੰ ਮੈਡੀਕਲ ਸੁਵਿਧਾ ਜਿਹੜੀ ਇਹ ਦਿੱਤੀ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੱਡੇ ਲੀਡਰਾਂ ਨੂੰ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਸ ਪਰਿਵਾਰ ਦੀ ਜਿਹੜੀ ਖਬਰ ਵੇਖਣ ਤੋਂ ਬਾਅਦ ਇਸ ਪਰਿਵਾਰ ਦੀ ਜਿਹੜੀ ਜ਼ਰੂਰ ਹੈਲਪ ਕੀਤੀ ਜਾਵੇ। ਔਰ ਮੈਂ ਜ਼ਰੂਰ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ, ਅਸੀਂ ਮੋਬਾਈਲ ਹਰੇਕ ਕੋਈ ਚਲਾਉਂਦੇ ਹਾਂ, ਅਸੀਂ ਵੀ ਚਲਾਉਂਦੇ ਹਾਂ, ਤੁਸੀਂ ਵੀ ਚਲਾਉਂਦੇ ਆ, ਪਰ ਤੁਹਾਡਾ ਮੋਬਾਈਲ ਚਲਾਉਣ ਦਾ ਕੋਈ ਫਾਇਦਾ ਨਹੀਂ ਜੇਕਰ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਨਹੀਂ ਕੀਤਾ। ਜੇਕਰ ਤੁਸੀਂ ਕਿਸੇ ਨੂੰ ਪੈਸਿਆਂ ਪਾਸੋਂ ਹੈਲਪ ਨਹੀਂ ਕਰਨਾ ਚਾਹੁੰਦੇ, ਪਰ ਇਸ ਵੀਡੀਓ ਨੂੰ ਜਿਹੜਾ, ਇਸ ਖਬਰ ਨੂੰ ਜਿਹੜਾ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਨਿੱਕਾ ਜਿਹਾ ਸ਼ੇਅਰ ਜਿਹੜਾ ਇਸ ਪਰਿਵਾਰ ਦੀ ਜਿਹੜੀ ਹੈਲਪ ਕਰ ਸਕਦਾ ਹੈ। ਸੋ ਜਿਹੜੇ ਕਮੈਂਟਾਂ ਦੇ ਵਿੱਚ ਅਸੀਂ, ਮਾਫ ਕਰਨਾ, ਕਿ ਅਸੀਂ ਇਹਨਾਂ ਦੇ ਪਰਿਵਾਰ ਦਾ ਨੰਬਰ ਜਿਹੜਾ ਜ਼ਰੂਰ ਮੈਂਸ਼ਨ ਕਰਨਾ ਚਾਹਾਂਗੇ। ਜੇਕਰ ਤੁਹਾਡੇ ਪਾਸੋਂ ਕਿਸੇ ਤਰ੍ਹਾਂ ਦੀ ਕੋਈ ਵੀ ਹੈਲਪ ਹੋਵੇ ਤਾਂ ਇਹਨਾਂ ਨਾਲ ਕੰਟੈਕਟ ਕਰਕੇ ਜ਼ਰੂਰ ਇਸ ਪਰਿਵਾਰ ਦੀ ਜਿਹੜੀ ਹੈਲਪ ਕੀਤੀ ਜਾਵੇ।